ਨਾਮ ਹੈ ਤੁਹਾਡਾ?
ਨਾਮ ਮੇਰਾ ਭਾਜੀ ਸੁਖਮਨਦੀਪ ਸਿੰਘ।
ਸੁਖਮਨ ਜੀ, ਕੀ ਗੱਲ ਹੋਈ ਹੈ? ਇਹ ਸਾਰਾ ਵਾਕਿਆ ਜਿਹੜਾ ਹੈ ਕਿਵੇਂ ਹੋਇਆ?
ਭਾਜੀ, ਅਸੀਂ ਇੱਧਰੋਂ ਪੀਪੀਆਰ ਤੋਂ ਆ ਰਹੇ ਸੀਗੇ ਤੇ ਬੀਐਮਸੀ ਚੌਂਕ ਜਾਣਾ ਸੀਗਾ ਤੇ ਗ੍ਰੀਨ ਲਾਈਟ ਸਾਡੀ ਸੀਗੀ ਤੇ ਅਸੀਂ ਜਾ ਰਹੇ ਸੀਗੇ, ਸਿੱਧਾ ਹੀ ਆਣਾ ਸੀਗਾ।
ਜੀ। ਜੀ। ਜੀ।
Truck ਰੋਂਗ ਸਾਈਡ ਤੋਂ ਆਇਆ, ਉਹਦੀ ਰੈੱਡ ਲਾਈਟ ਸੀਗੀ ਤਾਂ ਸਿੱਧਾ ਆਣ ਕੇ hit ਕੀਤਾ ਤੇ ਗੱਡੀ ਨਾਲ ਹੀ ਇੱਧਰ ਨੂੰ ਘੁੰਮ ਗਈ ਭਾਜੀ।
ਹੂੰ। ਹੂੰ।
ਸਾਡੇ ਨਾਲ ਦਾ ਇਸ ਟਾਈਮ ਬੰਦਾ।
ਤੁਸੀਂ ਕਿੰਨੇ ਜਣੇ ਸੀਗੇ ਭਾਜੀ ਗੱਡੀ ਦੇ ਵਿੱਚ?
ਭਾਜੀ, ਅਸੀਂ ਟੋਟਲ ਚਾਰ ਜਣੇ ਸੀਗੇ।
ਜੀ।
ਫਰੰਟ ਵਾਲੇ ਦੋ ਨੇ ਸੀਟ ਬੈਲਟ ਲਾਈ ਸੀਗੀ ਤੇ ਨਾਲ ਦਾ ਭਾਜੀ, ਨਾਲ ਦਾ ਸੇਫ ਆ ਚਲੋ।
ਜੀ।
ਬੈਕ ਵਾਲਾ ਜਿਹੜਾ ਪਿੱਛੇ ਸੀਗਾ ਭਾਜੀ ਇੱਧਰਲੀ ਸਾਈਡ, ਉਹਦੀ ਲੱਤ ਦੇ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਕੀ ਕੀ ਨਾਮ ਨੇ ਤੇ ਕਿੰਨੇ ਜਣੇ ਸੀਗੇ ਗੱਡੀ 'ਚ?
ਚਾਰ ਜਣੇ ਸੀਗੇ ਭਾਜੀ ਟੋਟਲ।
ਕੀ ਨਾਮ ਕੀ ਨੇ?
ਸੁਖਮਨਦੀਪ ਸਿੰਘ ਡਰਾਈਵਿੰਗ ਕਰਨ ਡਿਆ ਸੀ ਮੈਂ ਤੇ ਨਾਲ ਕੀ ਨਾਮ,
ਜੀ।
ਪਾਰਸ ਬੈਠੇ ਕੌਣ ਅੰਗਦ?
ਪਾਰਸ ਬੈਠਾ ਸੀਗਾ ਉਹ, ਉਹਦਾ ਨਾਮ ਪਾਰਸ।
ਇਹ ਗੱਲ ਆ ਸਰ ਸੋਚਣ ਵਾਲੀ ਤੇ truck ਦਾ ਨੰਬਰ ਚੈੱਕ ਕਰੋ।
ਜੀ। ਕਿੰਨੇ ਕਿੰਨੇ ਜਣੇ ਜ਼ਖਮੀ ਹੋਏ ਨੇ ਭਾਜੀ?
ਭਾਜੀ, ਇੱਕ ਜਣਾ ਜ਼ਖਮੀ ਹੋਇਆ ਜਿਹੜਾ ਇੱਧਰਲੀ ਸਾਈਡ ਬੈਠਾ ਸੀਗਾ
ਭਾਜੀ, ਉਹਦੀਆਂ ਦੋਨੋਂ ਲੱਤਾਂ ਗਈਆਂ
ਕੀ
ਉਹਦੀਆਂ।
ਯਾਰ।
ਕੀ ਹਾਲਾਤ ਨੇ ਹੁਣ ਉਹਦੇ?
ਭਾਜੀ, ਉਹਨੂੰ ਐਸਜੀਐਸ ਹਸਪੀਟਲ ਲੈ ਕੇ ਗਏ, ਪਤਾ ਨਹੀਂ ਭਾਜੀ ਕੀ ਇਲਾਜ ਆ ਕੀ ਨਹੀਂ, ਉਹਨੂੰ ਹੁਣ ਦੇਖ ਕੇ ਜਾ ਕੇ ਦੇਖਾਂਗੇ ਭਾਜੀ।
ਓਕੇ।
ਹੁਣ ਇੱਧਰੋਂ ਪਹਿਲਾਂ ਸੋਲਵ ਕਰੀਏ ਫੇਰ।
ਤੇ Truck ਵਾਲਾ ਕਿੱਥੋਂ ਆ ਰਿਹਾ ਸੀਗਾ?
ਭਾਜੀ, ਇਹ ਤਾਂ ਹੁਣ ਸਾਨੂੰ ਨਹੀਂ ਪਤਾ।
ਮਤਲਬ ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ?
Truck ਵਾਲਾ ਇਸ ਟਾਈਮ ਨਾ truck, ਹਾਂਜੀ ਭਾਜੀ, ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ।
ਨਹੀਂ, ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ ਸੀ ਨਾ ਉਹ।
ਅਸੀਂ ਇੱਧਰੋਂ ਆ ਰਹੇ ਸੀਗੇ, ਕੀ ਨਾਮ ਕਿਹਦਾ ਆਪਣਾ, ਪੀਪੀਆਰ ਤੋਂ। Truck ਵਾਲਾ ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ, ਸਿੱਧਾ ਆਣ ਕੇ hit ਕੀਤਾ ਉਹਨੇ ਤੇ ਨਾ ਇਸ ਟਾਈਮ ਬੱਸ ਵਾਲਾ ਮੌਜੂਦ ਆ, ਨਾ ਉਹਦੀ ਪਿਛਲੀ ਭਾਜੀ ਫਰੰਟ ਵਾਲੀ ਨੰਬਰ ਪਲੇਟ ਆ ਭਾਜੀ।
ਹੂੰ।
ਬੈਕ ਵਾਲੀ ਵੀ ਭਾਜੀ ਸਾਰੀ ਮਿੱਟੀ ਪਈ ਆ, ਇੱਕ ਚੀਜ਼
ਨਹੀਂ, ਦੌੜ ਗਿਆ ਮੌਕੇ ਤੋਂ?
ਭਾਜੀ, ਦੌੜ ਗਿਆ।
ਵਾ ਦੇਖੋ ਉੱਥੇ ਜਾ ਕੇ।
ਤੁਸੀਂ ਆਪ ਵੀ ਤਾਂ ਕੈਮਰਾ ਦਿਖਾ ਕੇ ਉੱਧਰ ਨੂੰ ਦਿਖਾ ਹੀ ਸਕਦੇ ਭਾਜੀ ਕਿ ਦੌੜ ਗਿਆ ਜਾਂ ਨਹੀਂ।
ਜੀ। ਹੂੰ।
ਬੇਟਾ,
ਕੀ ਗੱਲ ਕੀ ਹੋਈ ਸੀਗੀ, ਥੋੜਾ ਜਿਹਾ ਦੱਸ ਦਿਓ।
ਟਾਈਮ ਤਾਂ ਦੇਖੋ, ਟਾਈਮ ਤਾਂ ਦੇਖੋ ਬੇਟਾ।
ਮੈਮ, ਦੱਸ ਦਿਓ ਥੋੜਾ ਜਿਹਾ ਕੀ ਹੋਇਆ ਸੀ, ਕੀ ਸੀਗਾ?
ਸਾਨੂੰ ਤੇ ਪਤਾ ਨਹੀਂ ਹੈ ਬੇਟਾ, ਮੈਂ ਤਾਂ ਘਰੇ ਸੀਗੀ, ਬੱਚਾ ਸੀਗਾ, ਉਹ ਗੱਡੀ ਲੈ ਕੇ ਆਇਆ ਸੀਗਾ।
ਜੀ। ਬੇਟਾ ਹੈ ਤੁਹਾਡਾ?
ਹਾਂਜੀ, ਬੇਟਾ ਸੀ।
ਕੀ ਨਾਮ ਹੈ ਉਹਦਾ?
ਸੁਖਮਨਦੀਪ ਸਿੰਘ।
ਜੀ।
ਹਾਂਜੀ।
ਕਿੱਥੇ ਜਾ ਰਹੇ ਸੀਗੇ?
ਘਰੋਂ ਆਏ ਸੀਗੇ, ਇੱਧਰ ਘੁੰਮਣ ਆਏ ਸੀਗੇ।
ਜੀ, ਅੱਛਾ, ਓਕੇ।
ਹਾਂਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇੱਥੇ ਹੀ ਹੋਇਆ।
ਕਿਵੇਂ ਹੁਣ ਬੇਟੇ ਤੁਹਾਡੇ ਸੁਰੱਖਿਅਤ ਨੇ?
ਬੇਟਾ ਠੀਕ ਹੈ, ਇੱਕ ਨਾਲ ਜਿਹੜਾ ਸੀਗਾ ਉਹਦੇ ਲੱਤਾਂ ਤੇ ਹੋਏ ਆ ਜ਼ਿਆਦਾ।
ਕੌਣ ਸੀਗਾ ਨਾਲ?
ਦੋਸਤ ਹੀ ਸੀਗਾ।
ਕੀ ਨਾਮ ਕੀ ਹੈ ਉਹਦਾ?
ਨਾਮ ਤੇ ਪਤਾ ਨਹੀਂ ਮੈਨੂੰ ਆਕਿਬ ਆ।
ਕੀ ਹਾਲਾਤ ਕੀ ਨੇ ਹੁਣ ਉਹਦੇ ਲੜਕੇ ਦੇ?
ਅਜੇ ਤਾਂ ਕੁਛ ਨਹੀਂ ਪਤਾ ਬੇਟਾ, ਹਜੇ ਹੁਣੇ ਤੇ ਤਾਜ਼ਾ ਤਾਜ਼ਾ ਤੇ ਹੋਇਆ, ਹਜੇ ਕੁਛ ਨਹੀਂ ਪਤਾ।
ਓਕੇ। ਹੂੰ। ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਉਹਦਾ ਡਰਾਈਵਰ ਜਿਹੜਾ ਆ ਉਹ ਫੜ ਲਿਆ?
ਉਹ ਦੌੜ ਗਏ ਆ।
ਦੌੜ ਗਿਆ।
ਹਾਂਜੀ।
ਓਕੇ।
ਰੋਡ ਤੋਂ ਗੱਡੀ ਆ ਰਹੀ ਕਾਰ ਵਾਲਾ।
ਜਿਹੜੀ ਕਾਰ ਸੀਗੀ।
ਆ ਤੇ ਇਹ ਜਿਹੜਾ ਬੱਸ ਸਟੈਂਡ ਤੋਂ ਆ ਰਿਹਾ Truck.
ਠੀਕ ਹੈ ਜੀ। ਠੀਕ ਹੈ ਜੀ।
Truck ਆਇਆ ਤੇ ਕੂੜ ਰੋਡ ਵਾਲੇ ਕਹਿੰਦੇ ਆ, ਗੱਡੀ ਵਾਲੇ ਕਹਿੰਦੇ ਗ੍ਰੀਨ ਲਾਈਟ ਹੋਈ ਤੇ Truck ਵਾਲੇ ਨੇ ਵਿੱਚ ਮਾਰਿਆ।
ਠੀਕ ਹੈ ਜੀ।
Truck ਵਾਲਾ ਵਿੱਚ ਵੱਜਾ ਜੀ।
ਤੇ ਕਾਰ ਵਾਲੇ ਕਿੱਦਾਂ ਸਵਾਰ ਠੀਕ ਨੇ ਸਾਰੇ?
ਨਹੀਂ, ਇੱਕ ਇੱਕ ਜ਼ਖਮੀ ਹੋਇਆ ਹਾਂ, ਸੱਟ ਕਾਫੀ ਲੱਗੀ ਹੈ।
ਇੱਕ ਜ਼ਖਮੀ ਹੈ।
ਕੀ ਨਾਮ ਹੈ ਉਹਦਾ ਜਿਹੜਾ ਜ਼ਖਮੀ ਹੈ?
ਕਿੱਥੇ ਲੈ ਗਏ ਜੀ ਉਹਨੂੰ?
ਇੱਕ ਐਸਜੀਐਲ ਗਏ ਕਸਬੇ ਤੱਕ।
ਨਾਮ ਕੀ ਜੀ ਇਹਨਾਂ ਦਾ ਜੀ?
ਕੀ ਨਾਮ ਕੀ ਉਹਦਾ, ਪਤਾ ਲੱਗਿਆ ਕੁਛ?
ਰੇਕੀ ਰੇਕੀ, ਪਤਾ ਨਹੀਂ ਕੀ ਦੱਸਣ ਇਹਨੂੰ, ਰੇਕੀ ਹੈ ਨਾ।
ਡਰਾਈਵਰ Truck ਦਾ ਪਤਾ ਲੱਗਾ ਕਿਹੜੇ ਟਰਾਂਸਪੋਰਟ ਦੀ ਹੈ, ਕਿੱਥੇ ਦਾ?
ਨਹੀਂ ਸਰ, ਨਹੀਂ ਨਹੀਂ।
ਡਰਾਈਵਰ ਇਸ ਟਾਈਮ ਕਿੱਥੇ ਹੈ?
ਪਤਾ ਡਰਾਈਵਰ ਭੱਜ ਗਿਆ ਸਰ।
ਅੱਛਾ, ਕੋਈ ਟਰਾਂਸਪੋਰਟ ਦਾ ਪਤਾ ਲੱਗਾ ਕਿੱਥੇ ਜਾਣਾ ਸੀ ਕੋਈ ਇਹਦੇ ਬਾਰੇ ਕੋਈ ਆਨਲਾਈਨ?
ਤੇ ਗੱਡੀ ਦੇ ਵਿੱਚ ਕਿੰਨੇ ਜਣੇ ਮੌਜੂਦ ਸੀਗੇ?
ਨਹੀਂ, ਇੰਨਾ ਨਹੀਂ ਪਤਾ ਸਰ, ਪਤਾ ਦੱਸ ਪਤਾ ਕਰਕੇ ਦੱਸ ਦਿੰਦੇ।
ਇਹ ਕਾਰ 'ਚ ਕਿੰਨੇ ਕਿੰਨੇ ਸਵਾਰ ਸੀਗੇ ਕਾਰ 'ਚ?
ਦੋ ਜਣੇ ਸੀ ਸਰ।
ਕਾਰ 'ਚ ਦੋ ਸੀਗੇ, ਪਰ ਉਹ ਤਾਂ ਚਾਰ ਕਹਿ ਰਹੇ ਆ।
ਨਹੀਂ,
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।